ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ ਤੁਸੀਂ ਕਿੱਦਾਂ ਦਾ ਆਉਂਦਾ ਜਾਂਦਾ ਵਾ ਵੀ ਕੋਈ ਵੀ ਉੱਠਦਾ ਵਾ, ਕੋਈ ਵੀ ਦੁੱਕੀ ਤਿੱਕੀ ਸਿਆਸਤਦਾਨ ਹੋਵੇ, ਭਾਵੇਂ ਕੋਈ ਨਚਾਰ ਹੋਵੇ, ਜਦੋਂ ਜੀ ਕਰਦਾ, ਜਿਵੇਂ ਜੀ ਕਰਦਾ, ਕੋਈ ਨਾ ਕੋਈ ਅਜਿਹੀ ਗੱਲ ਇਹਨਾਂ ਨੇ ਕਰਨੀ ਹੁੰਦੀ ਆ ਜਿਹੜੀ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੀ ਹੋਵੇ। ਅਸੀਂ ਬਹੁਤ ਵਾਰ ਇਹ ਗੱਲ ਕਹੀ ਆ, ਕਰਦੇ ਆ, ਹੁੰਦਾ ਬਹੁਤ ਵਾਰ ਆਪਾਂ ਦੇਖਿਆ, ਸੁਣਿਆ ਵੀ ਸਿਆਸਤਦਾਨ ਲੋਕ ਨੇ ਜਿਹੜੇ, ਜਦੋਂ ਵੀ ਉਹ ਸਿਆਸਤ ਕਰਦੇ ਨੇ ਤੇ ਆਪਣੀ ਸਿਆਸਤ ਨੂੰ ਚਮਕਾਉਣ ਦੇ ਲਈ, ਆਪਣੀ ਗੱਲ ਨੂੰ ਹੋਰ ਵੱਡਿਆਂ ਕਰਨ ਲਈ ਤੇ ਜਾਣ ਬੁੱਝ ਕੇ ਕਈ ਲੋਕ ਕੰਟਰੋਵਰਸ਼ਲ ਗੱਲ ਕਰਨਗੇ ਤਾਂ ਕਿ ਉਹਨਾਂ ਦਾ ਉਹ ਬਿਆਨ ਸੈਂਸਿਟਿਵ ਜਿਹਾ ਹੋ ਜਾਏ ਤੇ ਲੋਕਾਂ 'ਚ ਜਾਵੇ। ਜਿਵੇਂ ਕਿ ਇੱਕ ਅਮਨ ਅਰੋੜਾ, ਮੈਂ ਜਾਣਦਾ ਨਹੀਂ ਸੀ ਵੈਸੇ ਕੌਣ ਆ, ਸਿੰਘਾਂ ਦੱਸਿਆ ਕਿ ਉਹ aamaadmiparty ਦਾ ਕੋਈ ਹੁਣ ਉਹ ਪ੍ਰਧਾਨ ਬਣਾਇਆ ਗਿਆ, ਸ਼ਾਇਦ ਪੰਜਾਬ ਪ੍ਰਧਾਨ ਜਾਂ ਜਿਸ ਤਰ੍ਹਾਂ ਦਾ ਵੀ ਉਹਦਾ ਅਹੁਦਾ ਵਾ। ਉਹਦੇ ਵੱਲੋਂ ਜੋ ਬੋਲਿਆ ਗਿਆ ਵਾ ਮੀਡੀਆ ਦੇ ਵਿੱਚ, ਉਹਨੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਆ, ਉਹਨੇ ਇਹ ਕਿਹਾ ਵਾ ਕਿ ਜਿਹੜੀ ਕਾਂਗਰਸ ਆ ਉਹਦੇ ਅੱਜ ਇਹ ਹਾਲਾਤ ਨੇ ਕਿ ਜਿਵੇਂ ਮਿਸਲਾਂ ਹੁੰਦੀਆਂ ਸੀ, ਮਿਸਲਾਂ ਵਾਂਗੂ ਕਾਂਗਰਸ ਵੰਡੀ ਗਈ ਆ। ਪਹਿਲਾਂ ਮੈਂ ਤੈਨੂੰ ਦੱਸਾਂ ਅਮਨ ਅਰੋੜੇ ਨੂੰ, ਉਹਦੇ ਤੱਕ ਇਹ ਵੀਡੀਓ ਜ਼ਰੂਰ ਮੈਨੂੰ ਪਤਾ ਪਹੁੰਚ ਜਾਣੀ ਆ ਕਿ ਤੈਨੂੰ ਮਿਸਲਾਂ ਦਾ ਇਤਿਹਾਸ ਹੀ ਨਹੀਂ ਪਤਾ। ਤੈਨੂੰ ਨਹੀਂ ਪਤਾ ਮਿਸਲਾਂ ਕੀ ਸੀ, ਮਿਸਲਾਂ ਦਾ ਕੀ ਕਨਸੈਪਟ ਸੀ। ਜਿਹੜੀ ਕਾਤਲ ਜਮਾਤ ਨੂੰ, ਜਿਨ੍ਹਾਂ ਇਹਨਾਂ ਚੰਦ ਕਾਂਗਰਸੀਆਂ ਨੂੰ ਤੂੰ ਮਿਸਲਾਂ ਦੇ ਨਾਲ ਮਿਲਾ ਰਿਹਾ, ਜਿਨ੍ਹਾਂ ਨੇ ਸਿੱਖਾਂ ਦਾ ਘਾਣ ਕੀਤਾ ਸੀ, ਤੇ ਇਹ ਉਸ ਜਮਾਤ ਦੇ ਐਸ ਵੇਲੇ ਕਰਿੰਦੇ ਨੇ ਤੇ ਨੌਕਰ ਨੇ। ਇਹ ਇੰਦਰਾ ਨੂੰ ਮਾਂ ਕਹਿਣ ਵਾਲੇ ਉਹ ਲੋਕ ਨੇ ਜਿਨ੍ਹਾਂ ਨੂੰ ਤੂੰ ਮਿਲਾ ਰਿਹਾ ਵਾ ਮਿਸਲਾਂ ਦੇ ਨਾਲ। ਮਿਸਲਾਂ ਦਾ ਇਤਿਹਾਸ ਤੈਨੂੰ ਪਤਾ? ਮਿਸਲਾਂ ਦਾ ਇਹ ਇਤਿਹਾਸ ਆ ਕਿ ਮਿਸਲਾਂ ਦੇ ਜਥੇਦਾਰਾਂ ਨੂੰ ਜਦੋਂ ਪਤਾ ਲੱਗਾ ਸੀ ਨਾ ਕਿ ਮੱਸੇ ਵਰਗੇ ਜਿਹੜੇ ਨੇ ਉਹ ਇੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਕੰਜਰੀਆਂ ਨਚਾਉਂਦੇ ਨੇ, ਤੇ ਮੱਸੇ ਦਾ ਸਿਰ ਲਾਹ ਕੇ ਲੈ ਗਏ ਸੀ ਅਗਲੇ। ਅਬਦਾਲੀ ਵਰਗੇ ਸਰੋਵਰ ਪੂਰ ਗਏ ਸੀ ਤੇ ਉਹਨੂੰ ਅਬਦਾਲੀ ਨੂੰ ਦਿੱਲੀ ਨਹੀਂ ਸੀ ਟੱਪਣ ਦਿੱਤੀ, ਤੇ ਸਰੋਵਰ ਫਿਰ ਉਸੇ ਤਰ੍ਹਾਂ ਹੀ ਆਬਾਦ, ਸੱਚਖੰਡ ਉਸੇ ਤਰ੍ਹਾਂ ਆਬਾਦ ਕੀਤਾ ਸੀ। ਬਹੁਤ ਵੱਡਾ ਤੇ ਵਿਸ਼ਾਲ ਇਤਿਹਾਸ ਆ। ਇਹਨਾਂ ਚੰਦ ਕਾਂਗਰਸੀਆਂ ਨੂੰ ਜਿਹੜਾ ਤੂੰ ਕਹਿ ਰਿਹਾ, ਇਹ ਤਾਂ ਕੁਰਸੀ ਦੀ ਖਾਤਰ ਨਹੀਂ ਇਕੱਠੇ ਹੁੰਦੇ। ਤੇ ਜਿਹੜੀਆਂ ਮਿਸਲਾਂ ਸੀ, ਉਹ ਹਮੇਸ਼ਾ ਹੀ ਗੁਰੂ ਗ੍ਰੰਥ, ਗੁਰੂ ਪੰਥ ਲਈ, ਪੰਜਾਬ ਲਈ, ਆਪਣੇ ਦੇਸ਼ ਲਈ ਇਕੱਠੇ ਹੁੰਦੇ ਸੀ ਤੇ ਲੜਦੇ ਵੀ ਸੀ। ਤੇ ਲੜ ਕੇ ਇਹ ਨਹੀਂ ਕਿ ਉਸ ਤੋਂ ਬਾਅਦ ਰਾਜ ਭਾਗ ਜਿੱਤ ਲੈਂਦੇ ਸੀ ਤੇ ਉੱਤੇ ਕਾਬਜ ਹੁੰਦੇ ਸੀ, ਨਹੀਂ, ਰਾਜ ਭਾਗ ਦਾਨ ਕਰ ਦਿੰਦੇ ਸੀ, ਦੇ ਦਿੰਦੇ ਸੀ ਕਰਨ ਵਾਸਤੇ। ਇਹਨਾਂ ਕਾਂਗਰਸੀਆਂ ਵਾਂਗ ਕੁਰਸੀਆਂ ਨੂੰ ਜੱਫੀਆਂ ਨਹੀਂ ਸੀ ਮਾਰਦੇ। ਤੁਹਾਡੇ ਸਿਆਸਤਦਾਨਾਂ ਲੋਕਾਂ ਵਾਸਤੇ ਕੁਰਸੀਆਂ ਨੂੰ ਜੱਫੀਆਂ ਮਾਰ ਕੇ ਨਹੀਂ ਸੀ ਬਹਿੰਦੇ।
ਜਿੰਨੇ ਵੀ ਸਿਆਸਤਦਾਨ ਨੇ, ਜਿੰਨੇ ਵੀ ਲੋਕ ਆਪਣੇ ਆਪ ਨੂੰ ਵੱਡਾ ਕਰਨ ਦੇ ਲਈ ਜਿਹੜੀਆਂ ਇਹ ਤਰ੍ਹਾਂ ਤਰ੍ਹਾਂ ਦੀਆਂ ਹਮੇਸ਼ਾ ਹੀ ਕਰਤੂਤਾਂ ਘੋਲਦੇ ਆ, ਬੰਦੇ ਦੇ ਪੁੱਤ ਬਣੀਏ, ਅਕਲ ਨੂੰ ਹੱਥ ਮਾਰੀਏ। ਜਿਹੜੀ ਸਿਆਸਤ ਤੁਸੀਂ ਕਰ ਰਹੇ ਹੋ, ਉਹ ਕਰੋ ਜੰਮ ਜੰਮ ਕੇ। ਸਾਡੇ ਕੰਨੀਓਂ ਇੱਕ ਦੂਜੇ ਦੇ ਛਿੱਤਰ ਮਾਰੋ, ਸਾਨੂੰ ਕੀ ਲੱਗੇ। ਪਰ ਗੁਰੂ ਗ੍ਰੰਥ, ਗੁਰੂ ਪੰਥ, ਗੁਰ ਇਤਿਹਾਸ, ਸ਼ਹੀਦਾਂ ਦੇ ਪ੍ਰਤੀ ਬਾਰ-ਬਾਰ ਜਿਹੜੀ ਟੀਕਾ ਟਿੱਪਣੀ ਤੁਹਾਡੇ ਲੋਕਾਂ ਵੱਲੋਂ ਕੀਤੀ ਜਾਂਦੀ ਆ, ਇਹ ਨਾ ਕਰੋ। ਨਹੀਂ ਤੇ ਜਿਨ੍ਹਾਂ ਲੋਕਾਂ ਨੇ, ਜਿਨ੍ਹਾਂ ਸਿੱਖਾਂ ਨੇ, ਜਿਸ ਪੰਥ ਨੇ ਤੁਹਾਨੂੰ ਰਾਜ ਤੇ ਬਿਠਾਇਆ, ਉਹ ਪੰਥ ਰਾਜ ਤੋਂ ਲਾਹੁਣਾ ਵੀ ਜਾਣਦਾ। ਇਹ ਸਰਕਾਰਾਂ, ਇਹ ਅਹੁਦੇ, ਇਹ ਸਭ ਆਉਣੇ ਜਾਣੇ ਨੇ। ਅੱਜ ਤੂੰ ਆ, ਕੱਲ੍ਹ ਕੋਈ ਹੋਰ ਹੋਣਾ, ਪਰਸੋਂ ਕੋਈ ਹੋਰ ਹੋਊਗਾ। ਪਰ ਇਹ ਪੰਥ ਜਿਹੜਾ ਨਾ, ਜਿਨ੍ਹਾਂ ਮਿਸਲਾਂ ਦੀ ਤੂੰ ਗੱਲ ਕਰਦਾ, ਉਹ ਪੰਥ ਪਹਿਲਾਂ ਵੀ ਚੜ੍ਹਦੀ ਕਲਾ ਸੀ, ਪੰਥ ਅੱਜ ਵੀ ਚੜ੍ਹਦੀ ਕਲਾ 'ਚ ਆ। ਦੂਸਰਾ, ਜਿਹੜੇ ਸਿਆਸਤਦਾਨਾਂ ਦੇ ਇਹ ਲੋਕ ਚਿਮਚੇ ਬਣੇ ਫਿਰਦੇ ਆ ਸਾਡੇ ਸਿੱਖ ਦਸਤਾਰਾਂ ਬੰਨ੍ਹ ਕੇ, ਸਵਾਲ ਕਰੋ ਇਹਨਾਂ ਲੋਕਾਂ ਨੂੰ, ਜਿਨ੍ਹਾਂ ਨੂੰ ਤੁਸੀਂ ਪ੍ਰਧਾਨ ਕਹਿੰਦੇ ਹੋ, ਜਿਨ੍ਹਾਂ ਨੂੰ ਆਪਣੇ ਮੰਤਰੀ ਕਹਿੰਦੇ ਹੋ, ਕਿ ਇਹ ਕੌਣ ਹੁੰਦੇ ਆ ਤੁਹਾਡੇ ਸਿੱਖ ਇਤਿਹਾਸ ਦੇ ਬਾਰੇ ਇਸ ਤਰੀਕੇ ਨਾਲ ਬੋਲਣ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।